ਤੁਸੀਂ ਦੇਖ ਰਹੇ ਹੋ IBN Punjab web news channel. ਇਸ ਵਕਤ ਅਸੀਂ ਰਾਜਪੁਰਾ ਦੀ ਨਵੀਂ ਅਨਾਜ ਮੰਡੀ ਵਿਖੇ ਮੌਜੂਦ ਹਾਂ। ਤੁਹਾਨੂੰ ਦੱਸ ਦਈਏ, ਅੱਜ ਇੱਥੇ ਚੌਥਾ ਕਿਸਾਨ ਮੇਲਾ ਹੈ ਜਿਹੜਾ ਕਰਾਇਆ ਗਿਆ ਹੈ। ਤੁਹਾਨੂੰ ਦੱਸ ਦਈਏ, ਕਿਸਾਨ ਮੇਲੇ ਦੇ ਵਿੱਚ ਕਿਸਾਨੀ ਰਿਲੇਟਡ ਜਿਹੜੇ ਨੇ ਕਈ ਤਰ੍ਹਾਂ ਦੇ ਜਿਹੜੇ ਬੂਥ ਨੇ ਇੱਥੇ ਲਗਾਏ ਗਏ ਨੇ, ਜਿਹਦੇ ਵਿੱਚ ਮਸ਼ੀਨਾਂ, ਖਾਣ ਪੀਣ ਸੰਬੰਧੀ ਜਾਂ ਖੇਤੀਬਾੜੀ ਸੰਬੰਧੀ, ਹੋਰ ਜਿਹੜੇ ਖੇਤੀਬਾੜੀ ਨਾਲ ਰਿਲੇਟਡ ਖਾਦ ਵਗੈਰਾ ਦੇ ਜਿਹੜੇ ਬੂਥ ਨੇ ਜਾਂ ਕੋਈ ਵੀ ਕਿਸੇ ਵੀ ਤਰ੍ਹਾਂ ਦੇ ਜੋ ਖੇਤੀਬਾੜੀ ਨਾਲ ਸੰਬੰਧਿਤ ਹੁੰਦੇ ਨੇ, ਉਸ ਤਰ੍ਹਾਂ ਦੇ ਜਿਹੜੇ ਬੂਥ ਲਗਾਏ ਗਏ ਨੇ। ਇਸ ਸੰਬੰਧੀ ਤੁਹਾਨੂੰ ਅਸੀਂ ਜਿਹੜੇ ਬੂਥ ਹੈ ਉਹਨਾਂ ਦੀ ਤਸਵੀਰਾਂ ਵੀ ਦਿਖਾਵਾਂਗੇ ਤੇ ਇੱਥੇ ਜਿਹੜੇ ਵਿਸ਼ੇਸ਼ ਤੌਰ ਤੇ ਜਿਹੜੇ ਮੁੱਖ ਮਹਿਮਾਨ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਵਾਂਗੇ। ਜੁੜੇ ਰਹੋ IBN Punjab news ਦੇ ਨਾਲ। ਤੁਹਾਨੂੰ ਅੱਗੇ ਤੇ ਤਸਵੀਰਾਂ ਦਿਖਾਉਂਦੇ ਹਾਂ ਰਾਜਪੁਰਾ 'ਚ ਲੱਗੇ ਨਵੀਂ ਅਨਾਜ ਮੰਡੀ ਦੇ ਚੌਥੇ ਕਿਸਾਨ ਮੇਲੇ ਦੀਆਂ। ਰਕੇਸ਼ ਜੀ, ਕੀ ਕਹਿਣਾ ਚਾਹੋਗੇ, ਵਿਸ਼ੇਸ਼ ਤੌਰ ਤੇ ਤੁਸੀਂ ਮੇਲੇ ਤੇ ਪਹੁੰਚੇ ਹੋ?
देखो, मेला बहुत सुंदर है। सरकार ने, यहाँ की कमेटी ने, मंडी बोर्ड ने, सबका बड़ा सहयोग रहा और इस तरह के मेले लगते रहने चाहिए। एक ही फील्ड में सारे इक्विपमेंट देखने को किसानों को मिल जाते हैं और बड़ा चाव रहता है कि मेला देखने आएंगे। यूपी से, हरियाणा से भी लोग यहाँ पर आए, पंजाब के भी लोग यहाँ पर आए। तो इस तरह के मेलों का आयोजन होता रहता है। कुछ को भारत सरकार करवाती है, कुछ को स्टेट गवर्नमेंट करवाती है।
ਕਿਸਾਨੀ ਅੰਦੋਲਨ ਨੂੰ ਕਿਸ ਤਰ੍ਹਾਂ ਦੇਖਦੇ ਹੋ, ਜਿਹੜਾ ਹਾਲੇ ਵੀ ਸੰਘਰਸ਼ ਜਾਰੀ ਹੈ?
किसानी आंदोलन तो संघर्ष तो जारी रहेगा। भारत सरकार की पॉलिसी है कि किसान जत्थेबंदियों को तोड़ा जाए, नए नए जत्थेबंदी बने, नए नए और किसान संगठन बने, जिससे किसान इकट्ठा ना हो।
ਕਿਸਾਨਾਂ ਨੂੰ ਇਕਜੁੱਟ ਕਰਨ ਲਈ ਹੋਰ ਕੀ ਮੈਸੇਜ ਦੇਣਾ ਚਾਹੋਗੇ ਵੀ ਹੋਰ ਇਕਜੁੱਟਤਾ ਬਣੀ ਰਹੇ?
अभी बातचीत चल रही है कि किसान फिर इकट्ठा रहे और जैसे दिल्ली में एक बड़ा आंदोलन हुआ था, जहाँ पे भी आंदोलन हो तो किसान इकट्ठा आंदोलन करे। देश में किसान संयुक्त मोर्चा बना हुआ है। अपना झंडा, अपना बैनर रखो, संयुक्त मोर्चे के साथ में सब लोग शामिल हों।
ਠੀਕ ਹੈ।
ਹੇਜ਼ਲ।
क्या नाम है बेटा?
ਹੇਜ਼ਲ, ਹੇਜ਼ਲ।
आज जो आपको सम्मानित किया गया, किस वजह से सम्मानित किया गया?
ਮੈਂ ਇੱਕ ਸਾਲ ਕਿਸਾਨੀ ਅੰਦੋਲਨ ਵਿੱਚ ਸੰਘਰਸ਼ ਕੀਤਾ, ਉਹਦੇ ਕਰਕੇ ਮੈਨੂੰ ਸਨਮਾਨਿਤ ਕੀਤਾ ਗਿਆ, ਮੈਨੂੰ ਸਾਰਿਆਂ ਦਾ ਆਸ਼ੀਰਵਾਦ ਮਿਲਿਆ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਲੁਧਿਆਣਾ, ਪੰਜਾਬ ਦੀ ਰਹਿਣ ਵਾਲੀ।
ਕਿਸ ਦੇ ਨਾਲ ਜਾਂਦੇ ਸੀ?
ਮੈਂ ਆਪਣੇ ਬ੍ਰਦਰ ਨਾਲ ਜਾਂਦੀ ਸੀ।
ਤੇ ਕਿਸ ਤਰ੍ਹਾਂ ਦਾ ਉੱਥੇ ਮਾਹੌਲ ਰਿਹਾ?
ਬਹੁਤ ਹੀ ਅੱਛਾ ਮਾਹੌਲ ਰਿਹਾ ਕਿ ਮੈਨੂੰ ਇਹ ਚੀਜ਼ ਅੱਛੀ ਲੱਗੀ ਕਿ ਸਾਰੇ ਇੱਕ ਦੂਸਰੇ ਨਾਲ ਖੜ੍ਹੇ ਸੀਗੇ,
ਹਾਂਜੀ ਹਾਂਜੀ।
ਕਿ ਉਹਨਾਂ ਨੇ ਸਾਰੇ ਕਿਸਾਨੀ ਅੰਦੋਲਨ ਵਿੱਚ ਆਪਣਾ ਸਾਥ ਦਿੱਤਾ।
ਜਿੱਦਾਂ ਅੱਜ ਕੱਲ੍ਹ ਦੇਖਿਆ ਜਾਂਦਾ, ਜਿਹੜੇ ਯੂਥ ਹੈ ਉਹਨਾਂ ਦਾ ਤੇ ਬਾਹਰ ਵੱਲ ਨੂੰ ਝੁਕਾਅ ਜ਼ਿਆਦਾ ਹੈ, ਬਾਹਰ ਵੱਲ ਨੂੰ ਜਾ ਰਹੇ ਨੇ। ਤੁਸੀਂ ਕਿਸਾਨਾਂ ਦੇ ਮੋਰਚੇ ਦੇ ਵਿੱਚ ਡਟੇ ਰਹੇ, ਇਸ ਦੇ ਉੱਤੇ ਕੀ ਕਹੋਗੇ?
ਮੈਂ ਇਹੀ ਕਹਿਣਾ ਚਾਹੁੰਦੀ ਹਾਂ, ਜਿਹੜੇ ਮੇਰੇ ਨੌਜਵਾਨ ਵੀਰ ਨੇ ਜਾਂ ਹੋਰ ਵੀ, ਉਹ ਸਾਰੇ ਪੰਜਾਬ ਨੂੰ ਛੱਡ ਕੇ ਬਾਹਰ ਜਾਣ ਦੀ ਉਹ ਗੱਲ ਕਰਦੇ ਨੇ, ਪਰ ਮੈਂ ਚਾਹੁੰਦੀ ਹਾਂ ਪੰਜਾਬ ਜਿੱਥੇ ਦੇ ਆਪਾਂ ਰਹਿਣ ਵਾਲੇ ਹੁੰਦੇ, ਜਿੱਥੋਂ ਆਪਾਂ ਜੰਮੇ ਹੁੰਦੇ, ਆਪਾਂ ਉਹੀ ਦੇਸ਼ ਨੂੰ ਛੱਡ ਕੇ ਜਾਂਦੇ ਹਾਂ, ਫਿਰ ਬਹੁਤ ਬੁਰੀ ਗੱਲ ਹੈ। ਆਪਾਂ ਨੂੰ ਆਪਣੇ ਦੇਸ਼ ਨੂੰ ਨਹੀਂ ਛੱਡਣਾ ਚਾਹੀਦਾ।
ਤੁਹਾਡੀ ਉਮਰ ਦੇ ਵਿੱਚ ਦੇਖਿਆ ਜਾਂਦਾ ਵੀ ਸੋਸ਼ਲ ਮੀਡੀਆ ਦਾ ਬੱਚੇ ਜ਼ਿਆਦਾ ਯੂਜ਼ ਕਰਦੇ ਨੇ, ਪਰ ਤੁਸੀਂ ਉਹਨੂੰ ਛੱਡ ਕੇ ਕਿਸਾਨਾਂ ਦੇ ਨਾਲ ਖੜੇ ਹੋ, ਇਸ ਦਾ ਕੀ ਕਾਰਨ ਹੋ ਸਕਦਾ ਹੈ? ਘਰਦਿਆਂ ਨੇ ਵਧੀਆ ਪਰਵਰਿਸ਼ ਕੀਤੀ ਹੈ ਤੁਹਾਡੀ?
ਹਾਂਜੀ, ਮੇਰੇ ਨਾ ਨਾਨੀ ਨਾਨੂ ਸੀਗੇ ਜਿਨ੍ਹਾਂ ਨੇ ਮੈਨੂੰ, ਅਸੀਂ ਨਿਊਜ਼ ਵੇਖ ਰਹੇ ਸੀਗੇ ਅਤੇ ਉਹਨਾਂ ਨੇ ਮੈਨੂੰ ਕਿਹਾ ਕਿ ਤੈਨੂੰ ਵੀ ਇੱਥੇ ਜਾਣਾ ਚਾਹੀਦਾ ਆ, ਜੋ ਕਿ ਉਹਨਾਂ ਦੇ ਨਾਲ ਧੱਕਾ ਹੋ ਰਿਹਾ ਅਤੇ ਤੁਹਾਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ, ਅਤੇ ਮੈਂ ਉਹਨਾਂ ਦੇ ਕਰਕੇ ਕਿਸਾਨੀ ਅੰਦੋਲਨ ਦੇ ਵਿੱਚ ਆਈ ਅਤੇ ਸਾਰਿਆਂ ਦਾ ਸਾਥ।
ਤੇ ਕਿਸਾਨੀ ਨਾਲ ਕਿੰਨਾ ਕੁ ਪਿਆਰ ਕਰਦੇ ਹੋ ਬੱਚੇ?
ਮੈਂ ਬਹੁਤ ਜ਼ਿਆਦਾ ਪਿਆਰ ਕਰਦੀ।
ਨੈਕਸਟ ਸਟੈਪ ਕੀ ਰਹੇਗਾ ਤੁਹਾਡਾ ਹੁਣ ਜੋ ਕਿਸਾਨੀ ਅੰਦੋਲਨ ਦੇ ਵਿੱਚ?
ਇਹ ਮਿੱਟੀ ਦੇ ਜਾਏ ਨੇ, ਇਹ ਹੱਕ ਲੈਣ ਜੋ ਆਏ ਨੇ, ਇਹਨਾਂ ਦਿੱਲੀ ਡੇਰੇ ਲਾਏ ਨੇ, ਸਰਕਾਰ ਨੂੰ ਸੰਧੇ ਪਾਏ ਨੇ, ਇਹਨਾਂ ਸਬਰ ਸਿਦਕ ਅਜਮਾਏ ਨੇ, ਇਹ ਬਿਲਕੁਲ ਵੀ ਨਾ ਘਬਰਾਏ ਨੇ, ਸਰਕਾਰਾਂ ਦੋਸ਼ ਲਗਾਏ ਨੇ, ਇਹਨਾਂ ਪੀਜ਼ਿਆਂ ਦੇ ਲੰਗਰ ਲਗਾਏ ਨੇ, ਇਹਨਾਂ ਬਦਾਮਾਂ ਦੇ ਲੰਗਰ ਲਗਾਏ ਨੇ, ਵਿੱਚ ਲਾਇਬ੍ਰੇਰੀ ਸਕੂਲ ਬਣਾਏ ਨੇ, ਗਰੀਬਾਂ ਦੇ ਬੱਚੇ ਇਹਨਾਂ ਪੜ੍ਹਾਏ ਨੇ, ਗੋਦੀ ਮੀਡੀਆ ਅੱਤਵਾਦੀ ਬਣਾਏ ਨੇ, ਪਰ ਇਹ ਦੁਨੀਆ ਦੇ ਵਿੱਚ ਛਾਏ ਨੇ। ਅੰਦੋਲਨ ਕੀ ਹੁੰਦਾ ਇਹਨਾਂ ਦੱਸਿਆ, ਹੰਝੂਆਂ ਹਾਸਿਆਂ ਦੇ ਵਿੱਚ ਹੱਸਿਆ, ਰਵਿੰਦਰ ਲਾਲਪੁਰੀ ਬੋਲ ਪੁਗਾਏ ਨੇ, ਕਿਸਾਨ ਹੱਕਾਂ ਲਈ ਦਿੱਲੀ ਆਏ ਨੇ, ਕਿਸਾਨ ਹੱਕਾਂ ਲਈ ਦਿੱਲੀ ਆਏ ਨੇ। Thank you.
ਕੀ ਨਾਮ ਹੈ ਜੀ?
ਵੀਰ ਜੀ, ਮੇਰਾ ਨਾਮ ਹੈ ਗੁਰਤੇਜ ਸਿੰਘ।
ਗੁਰਤੇਜ ਜੀ, ਕਿੱਥੋਂ ਆਏ ਤੁਸੀਂ?
ਵੀਰ ਜੀ, ਮੈਂ ਹਰਿਆਣੇ ਚੋਂ ਆਇਆ ਜੀ, ਜਾਖਲ ਦੇ ਮੇਰਾ ਪਿੰਡ ਪੈਂਦਾ ਜੀ ਤਲਵਾੜਾ। ਮੇਰਾ ਫਾਰਮ ਹੈ ਜੀ ਹਰ ਕ੍ਰਿਸ਼ਨ ਨੈਚੁਰਲ ਫਾਰਮ ਦੇ ਨਾਮ ਤੋਂ ਜੀ। ਇਹਦੇ ਨਾਲ ਨਾਲ ਮੈਂ ਦੱਸਣਾ ਚਾਹੁੰਦਾ ਸਰ, ਪਹਿਲਾਂ ਤਾਂ ਜੀ ਮੈਨੂੰ ਇਸ ਨੈਚੁਰਲ ਫਾਰਮ ਦੇ ਵਿੱਚ 2023 ਦੇ ਵਿੱਚ ਹਰਿਆਣਾ ਸਰਕਾਰ ਦੇ ਸੀਐਮ ਦੁਆਰਾ ਅਵਾਰਡ ਦਿੱਤਾ ਗਿਆ ਨੈਚੁਰਲ ਦੇ ਉੱਤੇ, ਤੇ 2024 ਦੇ ਵਿੱਚ ਸਪੈਸ਼ਲ ਗੁਜਰਾਤ ਦਾ ਰਾਜਪਾਲ ਆਚਾਰਿਆ ਦੇਵਵਰਤ ਜੀ ਸਾਡੇ ਹਲਕੇ ਦੇ ਵਿੱਚ ਆ ਕੇ ਸਪੈਸ਼ਲ ਉੱਥੇ ਆ ਕੇ ਮੈਨੂੰ ਸਨਮਾਨਿਤ ਕਰਕੇ ਗਏ ਨੇ ਜੀ। ਔਰ ਇਹਨਾਂ ਚੀਜ਼ਾਂ ਨੂੰ ਦੇਖਣ ਤੋਂ ਬਾਅਦ ਮੈਂ ਪੰਜਾਬ ਦੇ ਇਸ ਮੇਲੇ ਦੇ ਵਿੱਚ ਪਹੁੰਚਿਆ ਸੀ। ਸਰ, ਮੈਨੂੰ ਇਹ ਲੱਗ ਰਿਹਾ ਕਿ ਪੰਜਾਬ ਦੇ ਮੇਲੇ ਇੱਕ ਸਿਰਫ ਫਲੌਪ ਤੇ ਪੈਸਾ ਇਕੱਠਾ ਕਰਨ ਦਾ ਸਾਧਨ ਨੇ, ਇਹ ਤੋਂ ਵੱਧ ਕੇ ਕੁਛ ਨਹੀਂ ਹੈਗਾ। ਕਿਸਾਨਾਂ ਨੂੰ ਮੂਰਖ ਬਣਾਉਣ ਦਾ ਢੰਗ ਹੈ, ਇਹ ਤੋਂ ਵੱਧ ਕੇ ਕੁਛ ਨਹੀਂ।
ਕੀ ਕਾਰਨ?
ਕਾਰਨ ਸਰ ਇਹ ਲੱਗਿਆ, ਅਸੀਂ ਨੇ ਸਟਾਲ ਬੁੱਕ ਕਰਵਾਈ ਤੇ ਹਜੇ ਤੱਕ ਮਤਲਬ ਕਿ ਸਾਨੂੰ ਇੱਥੇ ਪਤਾ ਲੱਗਿਆ 25-25 ਹਜ਼ਾਰ ਦੀਆਂ ਸਟਾਲਾਂ ਨੇ ਜੀ। ਉਦੋਂ ਬਾਅਦ ਹੌਲੀ ਹੌਲੀ ਕਰਦੇ ਕਰਦੇ ਲਾਸਟ ਦੇ ਵਿੱਚ ਸਾਡੇ ਗਰੁੱਪ ਨੇ ਸਟਾਲਾਂ ਮਤਲਬ ਬੁੱਕ ਕਰਵਾਈਆਂ 7000 ਰੁਪਏ ਦੇ ਵਿੱਚ, ਤੇ ਹਜੇ ਤੱਕ ਲਗਭਗ ਐਂ ਲਾ ਲਓ 2-1:30 ਵੱਜ ਗਏ ਹੋਣੇ, ਹਜੇ ਤੱਕ ਨਾ ਤਾਂ ਸਾਨੂੰ ਇਹਨਾਂ ਨੇ ਬੈਂਚ ਮਿਲਿਆ ਜੀ ਉਰੇ ਕੋਈ, ਨਾ ਕੋਈ ਜਗ੍ਹਾ ਮਿਲੀ ਹਜੇ ਤੱਕ। ਕਹਿੰਦੇ ਜਿੱਥੋਂ ਕਦੋਂ ਬੈਂਚ ਮਿਲਦਾ ਚੱਕ ਕੇ ਲੈ ਜਾਓ। ਵੀਰ ਜੀ, ਇੱਕ ਸੋਚਣ ਵਾਲੀ ਗੱਲ ਹੈ ਵੀ ਇੱਕ ਤਾਂ ਤੁਸੀਂ ਅਸੀਂ ਆਏ ਹੀ ਅਦਰ ਸਟੇਟ ਤੋਂ ਆ, ਦੂਸਰੀ ਗੱਲ ਆ ਭਗਵੰਤ ਮਾਨ ਸਾਹਿਬ ਸਾਡੇ ਹਰਿਆਣੇ 'ਚ ਵਿਆਹੇ ਹੋਏ ਨੇ। ਜੇ ਭਗਵੰਤ ਮਾਨ ਸਾਹਿਬ ਸਾਡੇ ਹਰਿਆਣੇ 'ਚ ਜਾਣ ਤੇ ਉੱਥੇ ਗਿਆ ਨੂੰ ਅਸੀਂ ਮੰਜਾ ਤੇ ਕੁਰਸੀਆਂ ਨਾ ਦਈਏ ਤਾਂ ਉਹਨਾਂ ਨੂੰ ਕਿਸ ਤਰ੍ਹਾਂ ਲੱਗੂਗਾ? ਤੇ ਦੂਸਰੀ ਗੱਲ, ਅਸੀਂ ਉਹਨਾਂ ਦੇ ਸਟੇਟ 'ਚ ਆਏ ਹੋਏ ਆ ਤੇ ਦੂਜੇ ਪਾਸੇ ਸਾਨੂੰ ਧੁੱਪ 'ਚ ਖੜਾ ਰੱਖਿਆ ਜੀ। ਸਾਨੂੰ ਜਿਵੇਂ ਸਜ਼ਾ ਦੇਣ ਲਈ ਕਿਹਾ ਹੋਵੇ, ਭਗਵੰਤ ਮਾਨ ਨੇ ਕਹਿ ਰੱਖਿਆ ਹੋਵੇ ਜਿਹੜਾ ਕੋਈ ਹਰਿਆਣੇ ਦਾ ਆਵੇ ਉਹਨੂੰ ਧੁੱਪ 'ਚ ਖੜਾ ਕੇ ਰੱਖਣਾ। ਸਾਨੂੰ ਇਹ ਲੱਗ ਰਿਹਾ ਇਸ ਮੇਲੇ ਨੂੰ ਰਾਜਪੁਰੇ ਵਾਲੇ ਤੋਂ ਦੇਖ ਕੇ।
ਪ੍ਰਬੰਧ ਠੀਕ ਨਹੀਂ ਲੱਗੇ ਤੁਹਾਨੂੰ?
ਵੀਰ ਜੀ, ਬਿਲਕੁਲ ਪ੍ਰਬੰਧ ਗਲਤ ਲੱਗ ਰਹੇ ਨੇ ਮੈਨੂੰ, ਸਿਰਫ ਪੈਸੇ ਬਣਾਉਣ ਦਾ ਜੁਗਾੜ ਹੈ ਜੀ।
ਕਿੰਨੇ ਕੁ ਮੇਲੇ ਤੁਸੀਂ ਲਗਾਏ ਹੈ ਜੀ? ਕਿੰਨੇ ਕੁ ਮੇਲੇ ਲਗਾਏ ਹੈ?
ਵੀਰ ਜੀ, ਮੈਂ ਪੰਜਾਬ ਦੇ ਪਹਿਲੇ ਮੇਲੇ ਤੇ ਆਇਆ।
ਤੇ ਹਰਿਆਣੇ ਦੇ ਕਿੰਨੇ ਮੇਲੇ ਲਗਾਏ?
ਹਰਿਆਣੇ ਦੇ ਕਈ ਮੇਲਿਆਂ ਤੇ ਜਾ ਚੁੱਕਿਆ।
ਤੇ ਉੱਥੇ ਵੀ ਪ੍ਰਬੰਧ ਤਾਂ ਇਦਾਂ ਦੇ ਹੀ ਹੁੰਦੇ ਆ ਜਾਂ ਨਹੀਂ?
ਨਹੀਂ, ਬਿਲਕੁਲ ਜੀ, ਉੱਥੇ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਰਹਿਣ ਦਿੱਤੀ ਜਾਂਦੀ ਹੁੰਦੀ। ਸਭ ਤੋਂ ਵੱਡੀ ਗੱਲ ਸਰ ਇੱਕ ਹੋਰ ਦੱਸਣ ਲੱਗੇ ਹਾਂ, ਜਿੰਨੇ ਵੀ ਸਾਡੇ ਪੰਜਾਬ ਦੇ ਸੈਲਫ ਹੈਲਪ ਗਰੁੱਪ ਜਾਂਦੇ ਨੇ ਹਰਿਆਣੇ ਦੇ ਵਿੱਚ, ਉਹਨਾਂ ਨੂੰ ਸਪੈਸ਼ਲ ਮਤਲਬ ਸਟਾਲਾਂ ਤੱਕ ਫ੍ਰੀ ਦਿੱਤੀਆਂ ਜਾਂਦੀਆਂ ਨੇ। ਔਰ ਦੂਜੇ ਪਾਸੇ ਅਸੀਂ ਪੰਜਾਬ ਦੇ ਵਿੱਚ ਆ ਰਹੇ ਹਾਂ ਤੇ ਪੰਜਾਬ ਦੇ ਸਾਨੂੰ ਧੁੱਪੇ ਖੜਾ ਰੱਖਿਆ ਜੀ। ਤੇ ਹਜੇ ਤੱਕ ਮਤਲਬ ਪਾਣੀ ਵਗੈਰਾ ਪੁੱਛਦੇ ਆ ਜੋ ਵੀ ਜੀ ਬਾਈ ਪਾਣੀ ਕਿੱਥੋਂ ਮਿਲੂਗਾ, ਬਈ ਕਹਿੰਦੇ ਨੇ ਆਇਆ ਨਹੀਂ ਬਈ ਅਜੇ, ਬਾਈ ਸਾਨੂੰ ਸਟਾਲ ਵਗੈਰਾ ਬੈਂਚ ਦੇ ਵਗੈਰਾ ਦੇ ਦਿਓ, ਉਹ ਵੀ ਕਹਿੰਦੇ ਨੇ ਵੀ ਸਾਡੇ ਕੋਲੇ ਬੰਦੇ ਨਹੀਂ ਹੈਗੇ, ਜਿੱਥੋਂ ਮਿਲਦਾ ਲੈ ਲਓ।
ਇਹ ਜਿੰਨੀ ਕੁ ਜਗ੍ਹਾ ਤੁਸੀਂ ਖੜੇ ਹੋ, ਇੰਨੀ ਕੁ ਜਗ੍ਹਾ ਤੇ 7000 ਰੁਪਏ ਦਿੱਤੇ ਨੇ ਤੁਸੀਂ?
ਹਾਂਜੀ ਵੀਰ ਜੀ, ਇੰਨੀ ਕੁ ਜਗ੍ਹਾ 7-7 ਹਜ਼ਾਰ।
ਇੱਥੇ ਛੱਤ ਵੀ ਨਹੀਂ ਆ।
ਹਾਂਜੀ, ਕੋਈ ਸੱਤ ਨਹੀਂ ਜੀ।
ਪਾਣੀ ਵਗੈਰਾ ਕੋਈ ਇੰਤਜ਼ਾਮ ਨਹੀਂ ਹੈ?
ਨਹੀਂ ਵੀਰ ਜੀ, ਪਾਣੀ ਦਾ ਕੋਈ ਇੰਤਜ਼ਾਮ ਨਹੀਂ। ਹੁਣ ਫੋਨ ਕਰ ਕਰਕੇ ਹੁਣ ਛੇਕੜ ਦੀ ਵਾਰ ਆਪਦੀ ਇੱਕ ਬੋਤਲ ਨਾਲ ਲੈ ਕੇ ਆਇਆ ਸੀ, ਹਜੇ ਤੱਕ ਤੜਕੇ ਦੀ ਮੇਰੀ ਉਹੀ ਚੱਲ ਰਹੀ ਹੈ। ਤੇ ਹੁਣ ਵਾਰ-ਵਾਰ ਪੁੱਛ ਕੇ ਮੈਂ ਯਾਰ ਕੋਈ ਨਾ ਕੋਈ ਪਾਣੀ, ਅੱਗੇ ਸਿਕਿਉਰਿਟੀ ਲਾਤੀ, ਕਹਿੰਦੀ ਜੀ ਇੱਧਰ ਦਾ ਪਾਣੀ ਦਿੰਦੇ ਨਹੀਂ ਸਿਕਿਉਰਿਟੀ ਵਾਲਿਆਂ ਨੂੰ, ਜਾਂ ਤੁਹਾਡਾ ਕਾਰਡ ਜਾਂ ਪੈਸੇ ਦਿਖਾਓ ਜਿਹਨੇ 7000 ਭਰਿਆ।
ਕਿਉਂਕਿ ਜਿਹੜੇ ਲੋਕ ਇਦਾਂ ਦੇ ਮੇਲਿਆਂ ਦਾ ਪ੍ਰਬੰਧ ਕਰਦੇ ਨੇ।
ਸਰ ਜੀ, ਮੇਰੇ ਉਹਨਾਂ ਦੇ ਹੱਥਾਂ 'ਚ ਮਤਲਬ ਉਹਨਾਂ ਮੂਹਰੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਜਿਹੜਾ ਮੇਲਿਆਂ ਦਾ ਪ੍ਰਬੰਧ ਕਰਦੇ ਨੇ ਵੀ ਜਾਂ ਤਾਂ ਵੀਰ ਜੀ ਚੰਗੀ ਤਰ੍ਹਾਂ ਪ੍ਰਬੰਧ ਕਰ ਲਿਆ ਕਰੋ, ਤੇ ਜੇ ਨਹੀਂ ਤੁਹਾਡੇ ਦਾ ਪ੍ਰਬੰਧ ਹੁੰਦਾ ਤਾਂ ਮੇਲੇ ਲਾਣੇ ਹੀ ਛੱਡ ਦਿਓ। ਫੇਸਬੁੱਕ, YouTube ਵਾਧੂ ਪਈ ਆ ਲੋਕਾਂ ਲਈ ਪ੍ਰਚਾਰ ਕਰਨ ਨੂੰ। ਤੇ ਦੂਸਰੀ ਗੱਲ, ਜਿਹੜੇ ਸਾਡੇ ਵਰਗੇ ਕਿਸਾਨ ਜਾਂ ਇੱਥੇ ਮਤਲਬ ਮੇਲੇ ਦੇਖਣ ਆਉਂਦੇ ਨੇ, ਉਹ ਇਸ ਚੀਜ਼ ਦਾ ਖਾਸ ਕਰ ਧਿਆਨ ਰੱਖ ਲੈਣਾ ਵੀ ਸਿਰਫ ਤੁਸੀਂ ਮੇਲਿਆਂ ਦੇ ਵਿੱਚ ਆਪਣੇ ਬੱਚਿਆਂ ਦਾ ਨੁਕਸਾਨ ਕਰਨ ਲਈ ਆ ਰਹੇ ਹੋ, ਕਿਉਂਕਿ GM ਵੈਰਾਈਟੀਆਂ ਆ ਚੁੱਕੀਆਂ ਨੇ, ਤੁਸੀਂ ਸਿਰਫ ਉਹਨਾਂ ਦਾ ਪ੍ਰਚਾਰ ਸੁਣ ਰਹੇ ਹੋ। ਜਿਹੜੀਆਂ ਪਿਓਰਿਟੀ ਆ ਰਹੀਆਂ ਨੇ ਤੁਸੀਂ ਉੱਦਾਂ ਮਤਲਬ ਮੰਨ ਲਿਆ ਵੀ ਉਹਨਾਂ ਦਾ ਇੰਤਜ਼ਾਮ ਹੀ ਇਸ ਹਿਸਾਬ ਨਾਲ ਰੱਖਿਆ ਗਿਆ। ਸਾਨੂੰ ਸਾਰੇ ਜਿਹੜਾ ਕਿਸਾਨ, ਇੱਕ ਸਭ ਤੋਂ ਵੱਡੀ ਗੱਲ ਆ, ਜਿਹੜੇ ਕਿਸਾਨਾਂ ਦੀਆਂ ਸਟਾਲਾਂ ਨੇ ਇੱਕ ਸਾਈਡ 'ਤੇ ਲਾਈਆਂ ਗਈਆਂ ਨੇ, ਜਿਵੇਂ ਕਿਉਂ ਕਿਸਾਨ ਲਈ ਪੈਸਾ ਘੱਟ ਹੁੰਦਾ, ਇਹਨਾਂ ਨੂੰ ਪ੍ਰਮੋਟ ਨਾ ਕਰਿਆ ਜਾਵੇ। ਵੱਡੀਆਂ ਕੰਪਨੀਆਂ ਸਾਰੀਆਂ ਮੇਨ ਫਰੰਟ 'ਤੇ ਨੇ ਤੇ ਕਿਸਾਨਾਂ ਦੇ ਗਰੁੱਪ ਜਿੰਨੇ ਵੀ, ਚਾਹੇ ਗਰੁੱਪ ਨੇ ਚਾਹੇ ਕਿਸਾਨ ਨੇ, ਉਹ ਸਾਰੇ ਇੱਕ ਸਾਈਡ 'ਤੇ ਕੰਧ ਨਾਲ ਲਾ ਰੱਖੇ ਨੇ ਜੀ।
ਕਿਸਾਨੀ ਮੇਲੇ 'ਚ ਰਾਜਪੁਰੇ ਆਏ ਹੋ ਵਿਸ਼ੇਸ਼ ਤੌਰ ਤੇ, ਕੀ ਕਹਿਣਾ ਸਰ?
ਇਹ ਬਹੁਤ ਹੀ ਖੁਸ਼ੀ ਦਾ ਮੌਕਾ ਹੈ। ਮੈਂ ਪ੍ਰਬੰਧਕਾਂ ਨੂੰ ਵਧਾਈ ਦਿੰਦਾ ਪਹਿਲਾਂ ਤਾਂ ਜਿਨ੍ਹਾਂ ਨੇ ਬਹੁਤ ਹੀ ਸਫਲ ਮੇਲਾ ਆਯੋਜਿਤ ਕੀਤਾ, ਕਿਉਂਕਿ ਇਸ ਮੇਲੇ ਦੇ ਰਾਹੀਂ ਪੂਰੇ ਪੰਜਾਬ ਦੇ ਵਿੱਚੋਂ ਜੋ ਵੀ ਖੇਤੀ ਰਿਲੇਟਡ ਕੋਈ ਮਸ਼ੀਨਰੀ ਹੈ, ਉਹਦਾ ਡਿਸਪਲੇ ਕੀਤਾ ਜਾਂਦਾ ਹੈ, ਖਰੀਦੋ ਫਰੋਖਤ ਕੀਤੀ ਜਾਂਦੀ ਹੈ ਔਰ ਇੱਕ ਦੂਜੇ ਦੇ ਵਿਚਾਰਾਂ ਨੂੰ ਸਮਝਣ ਦਾ, ਇੱਕ ਦੂਜੇ ਦੀ ਇੰਡਸਟਰੀ ਨੂੰ ਸਮਝਣ ਦਾ ਸਭ ਨੂੰ ਮੌਕਾ ਮਿਲਦਾ।
ਤੇ ਅੱਜ ਇੱਥੇ ਕਾਫੀ ਸਟਾਲਸ ਲੱਗੇ ਹੋਏ ਆ ਕਿਸਾਨੀ ਨੂੰ ਪ੍ਰਮੋਟ ਕਰਨ ਵਾਸਤੇ, ਕੀ ਕਿਸ ਤਰ੍ਹਾਂ ਦੇਖਦੇ ਹੋ ਸਰ?
ਮੈਂ ਇਹੀ ਤੁਹਾਨੂੰ ਬੇਨਤੀ ਕੀਤੀ ਹੈ ਕਿ ਇਹ ਬਹੁਤ ਹੀ ਅੱਛੀ ਗੱਲ ਹੈ। ਜਦੋਂ ਤੱਕ ਆਪਾਂ ਇੱਕ ਦੂਜੇ ਨੂੰ, ਮਸ਼ੀਨਰੀ ਨੂੰ, ਇੰਡਸਟਰੀਲਿਸਟ ਸਮਝਦੇ ਨਹੀਂ, ਇੱਕ ਦੂਜੇ ਨੂੰ ਮਿਲ ਕੇ ਉਹਨਾਂ ਦੀ ਟੈਕਨੀਕ ਨੂੰ ਨਾਲ ਆਪਣੇ ਕੈਰੀ ਨਹੀਂ ਕਰਦੇ, ਉਦੋਂ ਤੱਕ ਕਿਸੇ ਵੀ ਸੂਬੇ ਦੀ ਮਸ਼ੀਨਰੀ ਨੂੰ ਅਪਗ੍ਰੇਡ ਨਹੀਂ ਕੀਤਾ ਜਾ ਸਕਦਾ। ਅੱਜ ਇਹਨਾਂ ਦਾ ਬਹੁਤ ਚੰਗਾ ਉਪਰਾਲਾ ਪ੍ਰਬੰਧਕਾਂ ਦਾ, ਜਿਨ੍ਹਾਂ ਨੇ ਇਹ ਕੀਤਾ, ਕਿਉਂਕਿ ਇਹਦੇ ਨਾਲ ਪੂਰੇ ਪੰਜਾਬ ਤੋਂ ਖੇਤੀ ਨਾਲ ਰਿਲੇਟਡ ਜੋ ਵੀ ਮਸ਼ੀਨਰੀ ਇੱਥੇ ਆਈ ਹੈ, ਉਹਨੂੰ ਕਿਸਾਨ ਵੀ ਦੇਖ ਰਹੇ ਨੇ, ਉਹਨੂੰ ਵਪਾਰੀ ਵੀ ਦੇਖ ਰਹੇ ਨੇ, ਉਹਨੂੰ ਇੰਡਸਟਰੀਲਿਸਟ ਜਿਹੜੇ ਮਸ਼ੀਨਰੀ ਬਣਾਉਂਦੇ ਨੇ ਉਹ ਵੀ ਦੇਖ ਰਹੇ ਨੇ ਔਰ ਇੱਕ ਦੂਜੇ ਦੀ ਤਕਨੀਕ ਨੂੰ ਵੀ ਸਮਝ ਰਹੇ ਨੇ, ਤਾਂ ਕਿ ਘੱਟ ਲਾਗਤ ਦੇ ਨਾਲ ਵਧੀਆ ਮਸ਼ੀਨਰੀ ਕਿਸਾਨਾਂ ਨੂੰ ਪ੍ਰੋਵਾਈਡ ਕਰਾਈ ਜਾ ਸਕੇ।
ਸਰ, ਇੱਥੇ ਕੁਝ ਕਿਸਾਨ ਚਮਕੌਰ ਸਾਹਿਬ ਤੋਂ ਆਏ ਹੋਏ ਨੇ ਤੇ ਉਹ ਪ੍ਰੋਟੈਸਟ ਕਰ ਸੀ, ਮਤਲਬ ਪੰਜਾਬ ਸਰਕਾਰ ਤੋਂ ਮੰਗ ਕਰ ਰਹੇ ਸੀ ਕਿ ਇੱਥੇ ਖਸਖਸ ਦੀ ਖੇਤੀ ਹੋਣੀ ਚਾਹੀਦੀ ਹੈ। ਕਿਵੇਂ ਦੇਖਦੇ ਹੋ?
ਤਾਂ ਕਿ ਜਿਹੜਾ ਯੂਥ ਹੈ ਉਹ ਸਿੰਥੈਟਿਕ ਨਸ਼ੇ ਕੇ ਨਹੀਂ ਜਾਂਦਾ, ਤਾਂ ਕਿ ਜਿਹੜਾ ਹੈ ਇਸ ਤੇ ਡਿਵਾਈਡ ਹੋਵੇ।
ਦੇਖੋ, ਜਦੋਂ ਇਸ ਕਿਸਾਨ ਮੇਲੇ 'ਚ ਤਾਂ ਕੋਈ ਫੈਸਲਾ ਨਹੀਂ ਹੋਣਾ ਹੈਗਾ ਖਸਖਸ ਕਿਸ ਦੀ ਹੋਣੀ ਹੈ ਜਾਂ ਨਹੀਂ ਹੋਣੀ। ਇਹ ਤਾਂ ਜਾ ਕੇ ਵਿਧਾਨ ਸਭਾ 'ਚ ਜਾਂ ਚੀਫ ਮਿਨਿਸਟਰ ਸਾਹਿਬ ਕੋਲੇ ਰੱਖਣ ਨਾ ਗੱਲ।
ਨਹੀਂ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਵੀ ਇਹ ਸਹੀ ਫੈਸਲਾ ਹੋ ਸਕਦਾ ਪੰਜਾਬ ਦੇ ਹਿੱਤ ਲਈ?
ਨਹੀਂ, ਇਹ ਮੇਰੇ ਵੱਸ ਦਾ ਕੰਮ ਨਹੀਂ ਹੈਗਾ, ਇਹ ਵਿਧਾਨ ਸਭਾ ਨੇ ਫੈਸਲਾ ਕਰਨਾ। ਜੋ ਵਿਧਾਨ ਸਭਾ ਦਾ ਪ੍ਰੋਟੋਕੋਲ ਹੈ, ਜੋ ਉਹਨਾਂ ਨੂੰ ਠੀਕ ਲੱਗੂ, ਉਹਦੇ ਮੁਤਾਬਕ ਉਹ ਫੈਸਲਾ ਕਰਨਗੇ।
ਭਾਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹੈ ਜੀ ਸਚਪ੍ਰੀਤ ਸਿੰਘ, ਨਿਫਾ ਪੰਜਾਬ ਪ੍ਰੈਜ਼ੀਡੈਂਟ। ਸਾਡੀ ਆਰਗੇਨਾਈਜੇਸ਼ਨ ਹੈ ਜੀ ਨਿਫਾ, National Integrated Forum of Artist and Activists। ਅਸੀਂ 6 ਟਾਈਮਸ ਗਿਨੀਜ਼ ਵਰਲਡ ਰਿਕਾਰਡ ਬਣਾ ਚੁੱਕੇ ਹਾਂ ਜੀ, 1 time World Book of London record ਔਰ ਰਾਸ਼ਟਰੀ ਪੁਰਸਕਾਰ ਨਾਲ ਸਨਮਾਨਿਤ ਹੈ। ਜੰਮੂ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਕਿਤੇ ਵੀ ਬਲੱਡ ਦੀ ਲੋੜ ਪਵੇ ਤਾਂ ਅਸੀਂ ਐਨੀ ਟਾਈਮ ਹਰ ਵੇਲੇ ਅਵੇਲੇਬਲ ਹੈ ਜੀ। ਸਾਡੀ ਆਲ ਸਟੇਟਸ ਦੇ ਵਿੱਚ ਵਰਕਿੰਗ ਚੱਲ ਰਹੀ ਹੈ ਜੀ, ਪਲਾਂਟੇਸ਼ਨ ਨੂੰ ਲੈ ਕੇ, ਸਟੱਡੀ ਨੂੰ ਲੈ ਕੇ। ਔਰ ਸਭ ਤੋਂ ਵੱਡੀ ਗੱਲ ਹੈ ਜੀ ਬਲੱਡ ਡੋਨੇਸ਼ਨ। ਬਲੱਡ ਡੋਨੇਸ਼ਨ ਲਈ ਲੋਕ ਬਹੁਤ ਕਤਰਾਉਂਦੇ ਨੇ। ਆਪਣੀ ਸਾਇੰਸ ਬਹੁਤ ਜ਼ਿਆਦਾ ਤਰੱਕੀ ਕਰ ਚੁੱਕੀ ਹੈ, ਲੇਕਿਨ ਬਲੱਡ ਨਹੀਂ ਬਣਾ ਪਾਈ। ਔਰ ਲੋਕਾਂ ਦੇ ਮਨਾਂ 'ਚ ਲੋਕ ਜਾਗਰੂਕਤ ਹੀ ਨਹੀਂ ਹੈਗੇ ਵੀ ਇੱਥੇ ਜਿਹੜੇ ਮੇਲਿਆਂ ਦੇ ਵਿੱਚ ਬਲੱਡ ਡੋਨੇਸ਼ਨ ਕੈਂਪ ਲੱਗਦੇ ਆ, ਕਿਉਂ ਲੱਗਦੇ ਨੇ? ਕਿਉਂਕਿ ਬਲੱਡ ਦੀ ਜਿਹੜੀ ਕਮੀ ਆ ਉਹ ਪੂਰੀ ਨਹੀਂ ਹੁੰਦੀ। 10,000 ਬੱਚਾ ਜਿਹੜਾ ਥੈਲਾਸੀਮੀਆ ਦਾ ਹਰ ਸਾਲ ਐਕਸਪਾਇਰ ਹੋ ਰਿਹਾ ਔਰ ਜਿਹੜਾ 140 ਕਰੋੜ ਆਬਾਦੀ ਹੈ ਜੀ, 140 ਕਰੋੜ ਆਬਾਦੀ ਹੋਣ ਦੇ ਬਾਵਜੂਦ 1 ਕਰੋੜ ਡੋਨਰ ਹੈ। 1 ਕਰੋੜ ਡੋਨਰ 140 ਕਰੋੜ ਆਬਾਦੀ ਨੂੰ ਕਿਵੇਂ ਸਾਂਭ ਲੈਣਗੇ? ਤੋ ਸਾਡਾ ਇਹੀ ਮੋਟਿਵ ਹੁੰਦਾ ਜੀ, ਹਰ ਜਗ੍ਹਾ ਪਹੁੰਚ ਕੇ ਬਲੱਡ ਡੋਨੇਸ਼ਨ ਡਰਾਈਵ ਚਲਾਈਏ।
ਕਿੰਨੇ ਕੁ ਸਾਲਾਂ ਤੋਂ ਜਿਹੜੀ ਸੰਸਥਾ ਤੁਹਾਡੀ ਕੰਮ ਕਰ ਰਹੀ ਹੈ?
ਸਾਡੀ ਸੰਸਥਾ ਨੂੰ ਜੀ ਇਸ ਸਾਲ ਸਿਲਵਰ ਜੁਬਲੀ ਹੈ, 25 ਸਾਲ ਹੋ ਚੁੱਕੇ ਨੇ ਜੀ ਸੰਸਥਾ ਨੂੰ। ਸਾਡੇ ਜਿਹੜੇ ਫਾਊਂਡਰ ਨੇ ਨਿਫਾ ਦੇ ਚੇਅਰਮੈਨ ਸਾਹਿਬ ਪ੍ਰਿਤਪਾਲ ਸਿੰਘ ਪੰਨੂ ਜੀ ਨੇ, ਜਿਹੜੇ ਪੰਜਾਬ ਸਰਪ੍ਰਸਤ ਨੇ ਉਹ ਸਰਪ੍ਰੀਤ ਸਿੰਘ ਜੀ ਪੰਜਾਬ ਵਿਧਾਨ ਸਭਾ ਤੋਂ ਨੇ। ਸੋ ਉਹਨਾਂ ਦੀ ਗਾਈਡਲਾਈਨ ਤੇ ਇਹ ਸਾਰੇ ਜਿਹੜੇ ਬਲੱਡ ਡੋਨੇਸ਼ਨ ਕੈਂਪਸ ਚੱਲ ਰਹੇ ਨੇ।
ਅੱਜ ਕਿੰਨੇ ਕੁ ਯੂਨਿਟ ਕੇ ਇਕੱਤਰ ਹੋ ਗਏ ਇਸ ਟਾਈਮ ਤੱਕ?
ਇਹ ਹੁਣ ਤੱਕ 80 ਕੁ ਯੂਨਿਟ ਇਕੱਤਰ ਹੋ ਚੁੱਕੇ ਨੇ ਜੀ। ਉਮੀਦ ਹੈ ਕਿ 200-300 ਪਲੱਸ ਹੋ ਜਾਏਗਾ ਜੀ। 300 ਕੱਲ੍ਹ ਵੀ ਬਿਲਕੁਲ ਸਰ ਜਾਰੀ ਰਹੇਗਾ ਜੀ, ਤੁਹਾਡੇ ਭਰਾਵਾਂ ਦੇ ਸਹਿਯੋਗ ਨਾਲ।
ਕੱਲ੍ਹ ਵੀ ਜਾਰੀ ਰਹੇਗਾ ਬਲੱਡ ਕੈਂਪ?
ਅਸੀਂ ਵੀ ਮੀਡੀਅਮ ਦਾ thank you ਕਰਦੇ ਹਾਂ ਜੀ, ਮੀਡੀਆ ਦੇ ਮਾਧਿਅਮ ਦੇ ਥਰੂ ਹੀ ਇਹ ਜਿਹੜਾ ਘਰ ਘਰ ਮੁਹਿੰਮ ਪਹੁੰਚੀ ਜਾ ਪਊਗੀ। ਅਸੀਂ ਇਹ ਚੀਜ਼ ਚਾਹੁੰਦੇ ਹਾਂ ਕਿ ਬਲੱਡ ਡੋਨੇਸ਼ਨ ਕਰੋ। ਬਲੱਡ ਡੋਨੇਸ਼ਨ ਨਾਲ ਕਈ ਤਰ੍ਹਾਂ ਦੇ ਬਾਡੀ ਦੇ ਬੈਨੀਫਿਟਸ ਵੀ ਨੇ ਤੁਹਾਡੇ। ਅਗਰ ਤੁਸੀਂ ਬਲੱਡ ਡੋਨੇਸ਼ਨ ਕਰਦੇ ਹੋ, ਇੱਕ ਮੋਟਰਸਾਈਕਲ ਵੀ ਆ, ਆਪਾਂ ਉਹਦੀ ਸਰਵਿਸ ਟਾਈਮ ਟੂ ਟਾਈਮ ਕਰਾਈਏ ਨਾ, ਉਹ ਐਵਰੇਜ ਵੀ ਜ਼ਿਆਦਾ ਦਊ ਔਰ ਉਹਦਾ ਇੰਜਨ ਵੀ ਨਹੀਂ ਸੀਜ਼ ਹੋਊ। ਇਸੇ ਤਰ੍ਹਾਂ ਹੀ ਆਪਣੀ ਬਾਡੀ ਹੈ, ਬਾਡੀ ਦੀ ਜਿੰਨੀ ਡੋਨੇਸ਼ਨ ਕਰ ਲਓਗੇ ਤੁਹਾਡੇ ਲਈ ਬੈਟਰ ਹੈ, ਕਦੀ ਕਲਾਊਡਸ ਨਹੀਂ ਬਣਨਗੇ, ਤੁਹਾਡਾ ਬੀਪੀ ਕੰਟਰੋਲ 'ਚ ਰਹੇਗਾ। ਸਾਡੇ ਕੋਲ ਐਸੇ ਐਸੇ ਡੋਨਰ ਨੇ ਜਿਨ੍ਹਾਂ ਦੇ 3-3 ਸਾਲ 'ਚ ਬੀਪੀ ਬਿਲਕੁਲ ਨਾਰਮਲ ਹੋ ਚੁੱਕਿਆ।
ਤੁਹਾਨੂੰ ਇੱਥੇ ਕਿਸਾਨ ਮੇਲੇ 'ਚ ਹੀ ਇਸ ਤਰ੍ਹਾਂ ਲਗਾਉਣ ਦਾ ਕੀ ਉਪਰਾਲਾ?
ਸਾਨੂੰ ਕਿਸਾਨ ਮੇਲੇ 'ਚ ਜੀ ਮੈਂ ਸਾਹਿਲ ਜੀ ਨੇ ਸਾਡੇ ਉਹ ਮਲੋਟ ਤੋਂ ਸਾਹਿਲ ਮੱਕੜ ਜੀ, ਉਹਨਾਂ ਨੇ ਸਾਨੂੰ ਅਪਰੋਚ ਕੀਤਾ ਜੀ ਔਰ ਉਹਨਾਂ ਨੇ ਕਿਹਾ ਜੀ ਵੀ ਤੁਸੀਂ ਇੱਥੇ ਕਿਸਾਨ ਮੇਲੇ ਦੇ ਬਲੱਡ ਡੋਨੇਸ਼ਨ ਲਗਾਓ, ਕਿਉਂਕਿ ਬਲੱਡ ਡੋਨੇਸ਼ਨ ਔਰ ਪਲਾਂਟੇਸ਼ਨ ਦੋਨੇ ਚੀਜ਼ਾਂ ਉਹਨਾਂ ਨੇ ਸਾਨੂੰ ਪ੍ਰਮੋਟ ਕਰਨ ਲਈ ਕਿਹਾ। ਅਸੀਂ ਜਿਹੜਾ ਵੀ ਡੋਨੇਸ਼ਨ ਕਰ ਰਹੇ ਆ, ਅਸੀਂ ਉਹਨੂੰ ਨਾਲ ਇੱਕ ਪੌਦਾ ਦੇ ਰਹੇ ਹਾਂ ਕਿ ਪੰਜਾਬ ਦੇ ਵਿੱਚ ਹਰਿਆਲੀ, ਇਸ ਵਾਰੀ ਤੁਸੀਂ ਗਰਮੀ ਦੇਖੀ ਬਹੁਤ ਜ਼ਿਆਦਾ ਪਈ ਹੈ ਜੀ, ਤਾਂ ਸਾਡਾ ਮੋਟਿਵ ਇਹੀ ਹੈ ਕਿ ਡੋਨੇਟ ਬਲੱਡ ਸੇਵ ਲਾਈਫ।
ਲਾਲੀ ਹਰਿਆਲੀ।
ਬਿਲਕੁਲ ਜੀ ਬਿਲਕੁਲ, ਹਰਿਆਲੀ ਦਾ ਬਹੁਤ ਜ਼ਰੂਰੀ ਹੈ।
ਸਰ, ਕੀ ਕਹਿਣਾ ਚਾਹੋਗੇ, ਨਸ਼ਾ ਛੁਡਾਊ ਜਾਗਰੂਕਤਾ ਕੈਂਪ ਲਗਾਇਆ ਗਿਆ ਕਿਸਾਨ ਮੇਲੇ ਦੇ ਵਿੱਚ?
ਆ ਸਾਡਾ ਰਾਜਪੁਰੇ ਦੇ ਵਿੱਚ ਇੱਕ ਕਿਸਾਨ ਮੇਲਾ 2 ਤਰੀਕ ਤੇ 3 ਤਰੀਕ ਦਾ ਚੱਲ ਰਿਹਾ ਜੀ। ਇਸ ਦੇ ਵਿੱਚ ਸਾਡੇ ਮਾਣਯੋਗ ਐਸਐਸਪੀ ਸਾਹਿਬ ਵੱਲੋਂ ਤੇ ਡੀਐਸਪੀ ਰਾਜਪੁਰਾ ਸਾਹਿਬ ਵੱਲੋਂ ਤੇ ਮੈਂ ਐਸਐਚਓ ਸਿਟੀ ਰਾਜਪੁਰਾ ਵੱਲੋਂ ਸਾਰੇ ਪਬਲਿਕ ਨੂੰ ਅਪੀਲ ਕਰਦਾ ਹਾਂ ਵੀ ਹਰੇਕ ਬੰਦਾ ਜਿਹੜਾ ਆ ਨਸ਼ੇ ਨੂੰ ਤਿਆਗੋ, ਜੇ ਕੋਈ ਬੰਦਾ ਨਸ਼ਾ ਕਰਦਾ ਨਸ਼ਾ ਛੱਡੋ। ਜੇਕਰ ਕੋਈ ਬੰਦਾ ਨਹੀਂ ਨਸ਼ਾ ਛੱਡ ਸਕਦਾ ਜਾਂ ਉਹਦੇ ਕੋਲ ਕੋਈ ਇਹੋ ਜਿਹੀ ਉਹ ਨਹੀਂ ਹੁੰਦੀ ਵੀ ਕਿਸੇ ਫਾਈਨੈਂਸ਼ਲੀ ਉਹਦੇ ਕੋਲ ਨਹੀਂ ਹੈਗਾ, ਤੇ ਉਹ ਸਾਡੇ ਕੋਲ ਆਵੇ, ਅਸੀਂ ਹਸਪੀਟਲ ਐਡਮਿਟ ਕਰਾ ਕੇ ਉਹਦਾ ਇਲਾਜ ਕਰਾਵਾਂਗੇ, ਉਹਦਾ ਨਸ਼ਾ ਛੁਡਾਵਾਂਗੇ।
ਸਰ, ਇਹ ਜਿਹੜਾ ਕਿਸਾਨ ਮੇਲਾ ਕਰਾਇਆ ਜਾ ਰਿਹਾ ਹੈ, ਇਹਦੇ ਬਾਰੇ ਜਾਣਕਾਰੀ ਦਿਓ।
ਹਾਂਜੀ, ਕਿਸਾਨ ਮੇਲੇ ਦਾ ਅੱਜ ਦੂਜਾ ਦਿਨ ਆ ਜੀ ਤੇ ਆਲਮੋਸਟ ਸਮਾਪਤੀ ਵੱਲ ਕਿਸਾਨ ਮੇਲਾ ਵੱਧ ਰਿਹਾ ਜੀ। ਇਹ ਉੱਤਰੀ ਭਾਰਤ ਦਾ ਸਭ ਤੋਂ ਵੱਡਾ ਕਿਸਾਨ ਮੇਲਾ ਹੈਗਾ ਜੀ ਤੇ ਤਕਰੀਬਨ ਜਿੱਥੇ ਤੁਸੀਂ ਕੱਲ੍ਹ ਵੀ ਦੇਖਿਆ ਤੇ ਅੱਜ ਵੀ ਲੱਖਾਂ ਦੀ ਗਿਣਤੀ 'ਚ ਕਿਸਾਨ ਪੰਜਾਬ ਤੋਂ, ਹਰਿਆਣੇ ਤੋਂ, ਯੂਪੀ ਤੋਂ ਆਏ ਸੀਗੇ ਇੱਥੇ ਤੇ ਉਹਨਾਂ ਨੇ ਚਲੋ ਜੋ ਮਸ਼ੀਨਰੀ ਹੈਗੀ ਹੈ ਉਹਦੇ ਬਾਰੇ ਤਾਂ ਨੌਲੇਜ ਲਈ ਹੈ। ਉਹ ਤੋਂ ਬਿਨਾਂ ਇੱਥੇ ਸਾਡੇ ਕੁਛ ਮਾਹਰ ਵੀ ਆਏ ਸੀਗੇ ਹਾਰਟੀਕਲਚਰ ਤੋਂ, ਐਗਰੀਕਲਚਰ ਡਿਪਾਰਟਮੈਂਟ ਤੋਂ, ਈਵਨ ਕਿ ਉਹ ਲੋਕ ਜੋ ਮਾਰਕੀਟਿੰਗ ਦੇ ਬਾਰੇ ਜੋ ਕਰਦੇ ਨੇ, ਮਾਰਕੀਟਿੰਗ ਕਰਦੇ ਨੇ ਕਿ ਮਾਰਕੀਟਿੰਗ ਐਕਸਪਰਟਸ ਖੇਤੀਬਾੜੀ ਦੇ, ਉਹ ਵੀ ਆਏ ਸੀ। ਉਹਨਾਂ ਨੇ ਵੀ ਬੜੇ ਵਧੀਆ ਵਿਚਾਰ ਆਪਦੇ ਦਿੱਤੇ ਨੇ ਇੱਥੇ ਕਿਸਾਨ ਮੇਲੇ 'ਤੇ, ਤਾਂ ਸਾਰੇ ਕਿਸਾਨਾਂ ਨੇ ਇਹਦਾ ਫਾਇਦਾ ਲਿਆ ਹੈਗਾ ਜੀ। ਤਾਂ ਬਹੁਤ ਇੱਕ ਕਾਮਯਾਬ ਤੇ ਚੰਗਾ ਮੇਲਾ ਹੋਇਆ ਜੀ।
ਕਿੰਨੇ ਕੰਪਨੀਆਂ ਵਗੈਰਾ ਇੱਥੇ ਆਈਆਂ ਸੀ ਜਿਨ੍ਹਾਂ ਨੇ ਆਪਣੀ ਮਸ਼ੀਨਰੀ ਲਾਈ ਹੈ?
ਤਕਰੀਬਨ 200 ਤੋਂ ਪਲੱਸ ਕੰਪਨੀਜ਼ ਆਈਆਂ ਸੀਗੀਆਂ ਜੀ ਇੱਥੇ।
ਹੋਰ ਮਸ਼ੀਨਰੀ ਤੋਂ ਇਲਾਵਾ ਹੋਰ ਕੀ ਕੀ ਕਿਸਾਨਾਂ ਵਾਸਤੇ, ਕੋਈ ਬੀਜ ਦਾ, ਕੋਈ ਖਾਦ ਦਾ, ਇਸ ਤਰੀਕੇ ਦਾ ਵੀ ਸੀਗਾ ਕੋਈ?
ਹਾਂਜੀ ਹਾਂਜੀ, ਬੀਜ, ਪਸ਼ੂ, ਘੋੜੇ, ਜਿੱਦਾਂ ਇੱਕ ਇੰਟਰਨੈਸ਼ਨਲ ਘੋੜਾ ਜੀ ਦਿਲਬਾਗ, ਉਹ ਵੀ ਪਹੁੰਚਿਆ ਜੀ। ਚੰਗੇ ਨਸਲ ਦੀਆਂ, ਮੁਰ੍ਹਾ ਨਸਲ ਦੀਆਂ ਕੁਛ ਮੱਝਾਂ ਆਈਆਂ ਨੇ ਜੀ। ਤਾਂ ਕੁਛ ਹੋਰ ਵੀ ਜਾਨਵਰ ਕਾਫੀ ਆਏ ਹੈਗੇ ਨੇ ਜੀ। ਅਤੇ ਬਾਕੀ ਇਹ ਤੋਂ ਇਲਾਵਾ, ਕੰਪਨੀਆਂ ਤੋਂ ਇਲਾਵਾ ਬੀਜਾਂ ਦੀਆਂ, ਚੰਗੇ ਬੂਟੇ, ਜਿੱਦਾਂ ਇੱਕ ਇੱਥੇ ਪਲਾਂਟ ਬੂਟਾ ਆਇਆ ਜੀ, ਇੱਕ ਬੂਟਾ ਉਹ 'ਤੇ ਪੰਜ ਫਲ ਲੱਗਦੇ ਨੇ। ਦੇਖੋ, ਇਹ ਗੱਲ ਤਾਂ ਲੱਗਦੀ ਹੈ ਕਿ ਯਾਰ ਸੰਭਵ ਨਹੀਂ ਹੋ ਸਕਦਾ, ਪਰ ਉਹ ਗ੍ਰਾਫਟਿੰਗ ਕਰਕੇ ਉਹਨਾਂ ਭਰਾਵਾਂ ਲਈ ਹੈਗਾ ਸੀਗਾ ਬੂਟਾ ਜਿਨ੍ਹਾਂ ਦੇ ਘਰ ਦੇ ਵਿੱਚ ਜਗ੍ਹਾ ਇੱਕੇ ਬੂਟੇ ਦੀ ਆ, ਪਰ ਉਹ ਫਰੂਟ ਪੰਜ ਖਾਣਾ ਚਾਹੁੰਦੇ ਨੇ, ਪੰਜ ਬੂਟੇ। ਇਹ ਜੀ ਨਾ ਬੇਸਿਕਲੀ ਉਹ ਗ੍ਰਾਫਟਿੰਗ ਕੀਤਾ ਹੋਇਆ ਹੈਗਾ ਜੀ। ਉਹਦੇ 'ਤੇ ਲੱਗਦੇ ਨੇ ਇੱਕ ਤਾਂ ਜੀ ਆੜੂ, ਬਦਾਮ ਅਤੇ ਤਿੰਨ ਕੁ ਹੋਰ ਹੈਗੇ ਨੇ, ਮੈਂ ਵੀ ਦੇਖ ਕੇ ਆਇਆ ਜੀ। ਉਹ ਕਾਮਯਾਬ ਬੂਟਾ ਜੀ ਇਹ।
ਨਹੀਂ, ਕਿਸੇ ਵੀ ਜਗ੍ਹਾ 'ਤੇ ਲਾ ਸਕਦਾ ਉਹ?
ਕਿਤੇ ਵੀ, ਕਿਤੇ ਵੀ ਜੀ।
ਹਾਂ।
ਉਹਨੂੰ ਜੀ ਆਹ ਸਾਉਣ ਦੇ ਮਹੀਨੇ 'ਚ ਲੱਗ ਸਕਦਾ ਜੀ।
ਸਰ, ਇੱਥੇ ਗੱਲ ਦੇਖਿਆ ਗਿਆ ਪਹਿਲੇ ਵਾਰੀ ਬਲੱਡ ਡੋਨੇਸ਼ਨ ਕੈਂਪ ਵੀ ਲੱਗਿਆ ਇੱਕ ਮੇਲੇ ਵਿੱਚ।
ਹਾਂਜੀ, ਬਲੱਡ ਡੋਨੇਸ਼ਨ ਕੈਂਪ ਲੱਗਿਆ ਹੈਗਾ ਜੀ। ਖਾਲਸਾ ਏਡ ਵਾਲੇ ਆਏ ਸੀਗੇ, ਉਹਨਾਂ ਨੇ ਵੀ ਆਪਦਾ ਕੈਂਪ ਲਾਇਆ ਹੈਗਾ।
ਪਹਿਲੇ ਤੁਸੀਂ ਕਿੱਥੇ ਕਿੱਥੇ ਲਾਏ ਆ ਕੈਂਪ, ਜਿਹੜੇ ਤੁਸੀਂ ਕਿਹਾ ਚੌਥਾ ਕੈਂਪ ਲੱਗ ਰਿਹਾ ਤੁਹਾਡਾ?
ਸਭ ਤੋਂ ਪਹਿਲਾਂ ਜੀ ਅਸੀਂ ਦੋ ਮੇਲੇ ਮੁਕਤਸਰ ਸਾਹਿਬ ਦੀ ਧਰਤੀ 'ਤੇ ਕਰਵਾਏ ਸੀਗੇ ਜੀ, ਅਤੇ ਪਿਛਲੇ ਸਾਲ ਅਸੀਂ ਕਰਾਇਆ ਸੀਗਾ ਜੀ ਮਲੋਟ ਦੀ ਧਰਤੀ ਵਿਖੇ, ਅਤੇ ਐਤਕੀ ਅਸੀਂ ਰਾਜਪੁਰਾ ਜੀ।
ਰਾਜਪੁਰਾ ਤੁਹਾਨੂੰ ਕਿਵੇਂ ਲੱਗਿਆ? ਚਾਰ ਜਿਹੜੇ ਤੁਸੀਂ ਮੇਲੇ ਕਰਾਏ ਆ, ਕਿਸ ਤਰੀਕੇ ਲੱਗਿਆ ਰਾਜਪੁਰਾ ਦੇ ਵਿੱਚ?
ਬਹੁਤ ਵਧੀਆ ਜੀ, ਵੀ ਸਭ ਤੋਂ ਸ਼ਾਇਦ ਅਸੀਂ ਤਾਂ ਉੱਤਰੀ ਭਾਰਤ ਦਾ ਹੀ ਸਭ ਤੋਂ ਵੱਡਾ ਕਿਸਾਨ ਮੇਲਾ ਕਹਿੰਦੇ ਸੀਗੇ, ਪਰ ਜੋ ਰਾਜਪੁਰੇ ਦੇ ਇੱਥੇ ਲੋਕਾਂ ਨੇ, ਇੱਥੇ ਦੇ ਲੋਕਲ ਪੋਲੀਟੀਸ਼ੀਅਨਸ, ਸਾਰੇ ਆਫੀਸਰ ਲੌਬੀ ਨੇ ਜੋ ਸਾਥ ਦਿੱਤਾ, ਸ਼ਾਇਦ ਇਹ ਇੰਡੀਆ ਦਾ ਸਭ ਤੋਂ ਵੱਡਾ ਕਿਸਾਨ ਮੇਲਾ ਸਾਬਤ ਹੋ ਗਿਆ।
ਮੁੱਖ ਮਹਿਮਾਨਾਂ ਵਜੋਂ ਕੌਣ ਕੌਣ ਆਏ ਨੇ ਇੱਥੇ ਤੇ ਕਲਾਕਾਰ ਜਿਹੜੇ ਆ ਉਹ ਪਹੁੰਚੇ ਨੇ, ਉਹ ਵੀ ਜਾਣਕਾਰੀ।
ਹਾਂਜੀ, ਇੱਥੇ ਮੁੱਖ ਮਹਿਮਾਨ ਦੇ ਤੌਰ 'ਤੇ ਜੀ ਇੱਥੇ ਸਾਡੇ ਲੋਕਲ ਵਿਧਾਇਕ ਮੈਡਮ ਨੀਨਾ ਮਿੱਤਲ ਜੀ ਆਏ ਸੀਗੇ, ਸਾਡੇ ਗੁਰਲਾਲ ਸਿੰਘ ਘਨੌਰ MLA Ghanaur ਤੋਂ ਜੀ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਮੀਡੀਆ ਐਡਵਾਈਜ਼ਰ ਸਰਦਾਰ ਬਲਤੇਜ ਸਿੰਘ ਪੰਨੂ ਸਾਹਿਬ, ਸਾਡੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਸਾਹਿਬ ਕੱਲ੍ਹ ਆਏ ਸੀਗੇ ਜੀ। ਤਕਰੀਬ AIG Olympian Avneet Kaur Sidhu ji ਆਏ ਸੀਗੇ, DSP Angrez Singh ji ਆਏ ਸੀਗੇ, ਅਤੇ ਬਾਕੀ ਹੋਰ ਤਿੰਨ ਇੱਥੇ ਸੈਸ਼ਨ ਜੱਜ ਸਾਹਿਬਾਨ ਆਏ ਸੀਗੇ। ਤਾਂ ਕਾਫੀ ਤਕਰੀਬਨ 20 ਕੁ ਦੇ ਨੇੜੇ ਤੇੜੇ VIP ਸਾਹਿਬਾਨ ਆਏ ਸੀਗੇ। ਲਾਭ ਸਿੰਘ ਉਗੋਕੇ ਸਰ MLA ਆਏ ਸੀਗੇ। ਸਿੰਗਰ ਦੇ ਤੌਰ 'ਤੇ ਜੀ ਕਲੀਆਂ ਦੇ ਬਾਦਸ਼ਾਹ ਕੁਲਦੀਪ ਮਾਣਕ ਦੇ ਦੋਹਤਾ ਜੀ ਹਸਨ ਮਾਣਕ ਆਏ ਸੀਗੇ ਕੱਲ੍ਹ।
ਐਂਡ ਦੀਪਿਕਾ ਢਿੱਲੋਂ ਆਏ ਸੀਗੇ, ਜੁਗਨੀ ਢਿੱਲੋਂ ਉਹਨਾਂ ਦੀ ਭੈਣ ਆ ਜੀ, ਉਹ ਆਏ ਸੀਗੇ। ਤੇ ਅੱਜ ਇੱਥੇ ਪੰਜਾਬ ਦੀ ਬੁਲੰਦ ਆਵਾਜ਼ ਜਸਵਿੰਦਰ ਬਰਾੜ ਜੀ ਦਾ ਵੀ ਸ਼ਾਮ ਨੂੰ ਅਖਾੜਾ ਹੈਗਾ ਜੀ, ਤਾਂ ਉਹਨਾਂ ਨੇ ਵੀ ਆਉਣਾ।
ਬਾਹਰ ਤੋਂ, ਪੰਜਾਬ ਤੋਂ ਬਾਹਰ ਤੋਂ ਕਿੱਥੋਂ ਕਿੱਥੋਂ ਕਿਸਾਨ ਆਏ ਸੀ ਇੱਥੇ?
ਕਿਸਾਨ ਜੀ ਇੱਥੇ ਤਕਰੀਬਨ ਉੱਤਰੀ ਭਾਰਤ ਤੋਂ ਸਾਰੀ ਜਗ੍ਹਾ ਤੋਂ ਆਇਆ ਜੀ। ਹਰਿਆਣੇ ਤੋਂ ਬਹੁਤ ਜ਼ਿਆਦਾ ਕਿਸਾਨ ਆਇਆ, ਯੂਪੀ ਤੋਂ ਕਾਫੀ ਕਿਸਾਨ ਆਏ ਹੈਗੇ ਨੇ ਜੀ ਸਾਡੇ ਭਰਾ, ਤੇ ਦਿੱਲੀ ਦੇ ਲਾਗੇ ਜੋ ਕੁਛ ਦਿੱਲੀ ਤੋਂ ਵੀ ਇੱਕ ਫੈਮਿਲੀ ਆਈ ਸੀਗੀ ਜੋ ਸਿਰਫ ਇਹਦੇ ਲਈ ਆਈ ਸੀਗੀ ਕਿ ਅਸੀਂ ਸਬਜ਼ੀਆਂ ਆਪਦੇ ਘਰੇ ਬਗੀਚੀ 'ਚ ਕਿਵੇਂ ਲਾ ਸਕਦੇ ਹਾਂ। ਦੇਖੋ, ਉਹ ਵੀ ਇਨਫੋਰਮੇਸ਼ਨ ਲੈਣ ਆਏ ਸੀਗੇ। ਉਹਨਾਂ ਨੇ ਸਾਨੂੰ ਕੱਲ੍ਹ ਦੱਸਿਆ ਸੀਗਾ ਕਿ ਅਸੀਂ ਦਿੱਲੀ ਦੇ ਵਿੱਚ ਰਹਿੰਦੇ ਹੈਗੇ ਹਾਂ, ਤਾਂ ਉਹ ਵੀ ਆਏ ਸੀ।
ਸਰ, ਇਹ ਪੰਜਾਬ ਸਰਕਾਰ ਵੱਲੋਂ ਲਗਾਇਆ ਗਿਆ ਜਾਂ ਪ੍ਰਾਈਵੇਟ ਫਰਮਾਂ ਵੱਲੋਂ?
ਇਹ ਜੀ ਬਰਾਈਟ ਮੀਡੀਆ ਸਾਡਾ ਗਰੁੱਪ ਆ ਜੀ ਸਾਡਾ ਹੀ।
ਰਾਈਟ ਮੀਡੀਆ ਜੀ।
ਹਾਂਜੀ, ਤਾਂ ਇਹ ਅਸੀਂ ਕਰਵਾਇਆ ਜੀ।
ਸਰ, ਇੱਥੇ
ਪੰਜਾਬ ਸਰਕਾਰ ਦਾ ਕਿੰਨਾ ਕੁ ਯੋਗਦਾਨ ਰਿਹਾ ਤੁਹਾਨੂੰ?
ਪੰਜਾਬ ਸਰਕਾਰ ਦਾ ਬਹੁਤ ਹੀ ਵੱਡਾ ਯੋਗਦਾਨ ਆ ਜੀ। ਪੰਜਾਬ ਸਰਕਾਰ ਦਾ ਦੇਖੋ, ਪ੍ਰਸ਼ਾਸਨ ਦਾ ਸਾਨੂੰ ਸਾਰੀ ਸਿਕਿਉਰਿਟੀ ਪੰਜਾਬ ਸਰਕਾਰ ਨੇ ਕਰਵਾਈ ਹੈ ਜੀ। ਆ ਮੰਡੀ ਪੰਜਾਬ ਸਰਕਾਰ ਦੀ ਹੈ ਸਾਰੀ, ਇਹਦੇ ਕੁਝ ਚਾਰਜੇਸ ਹੁੰਦੇ ਨੇ ਜੋ ਵੀ ਹੈਗਾ, ਬਟ ਸਾਰੀਆਂ ਪਰਮਿਸ਼ਨਾਂ ਪੰਜਾਬ ਸਰਕਾਰ ਦਿੰਦੀ ਹੈਗੀ ਹੈ ਜੀ, ਤਾਂ ਪੰਜਾਬ ਸਰਕਾਰ ਦਾ ਪੂਰਾ ਸਹਿਯੋਗ ਹੈ ਜੀ।
ਕੁਝ ਪੰਜਾਬੀ ਵਿਰਸੇ ਨਾਲ ਪੁਰਾਣੀ ਚੀਜ਼ਾਂ ਵੀ ਦਿਖਾਈ ਗਈਆਂ, ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ
ਲੋਕ ਪੰਜਾਬੀ ਵਿਰਸੇ ਨੂੰ ਛੱਡਦੇ ਜਾ ਰਹੇ ਨੇ, ਕੀ ਕਹਿਣਾ ਚਾਹੋਗੇ?
ਸਰ, ਮੈਨੂੰ ਕੱਲ੍ਹ ਨਹੀਂ ਦੇਖ ਕੇ ਲੱਗਿਆ ਵੀ ਛੱਡਦੇ ਜਾ ਰਹੇ ਨੇ। ਜੇ ਤੁਸੀਂ ਦੇਖਿਆ ਹੋਊਗਾ, ਲੋਕ ਇੱਥੇ ਚਾਦਰਿਆਂ, ਜਿਵੇਂ ਅੱਗੇ ਅੱਗੇ ਸੁਣਦੇ ਹੁੰਦੇ ਸੀਗੇ ਆਪਾਂ, ਜਦੋਂ ਆਪਾਂ ਪੜ੍ਹਦੇ ਸੀਗੇ ਮੇਲੇ 'ਤੇ ਵੀ ਜੱਟ ਦਮਾਮੇ ਮਾਰਦਾ ਗਿਆ ਤਾਂ ਚਾਦਰੇ ਪਾ ਕੇ, ਤਾਂ ਕੱਲ੍ਹ ਤੁਸੀਂ ਦੇਖਿਆ ਹੋਣਗੇ ਵੀ ਇੱਥੇ ਖੁੰਡੇ ਫੜੀ, ਗਲਾਂ 'ਚ ਕੈਂਠੇ ਤੇ ਕਿੰਨੇ ਕਿਸਾਨ ਆਏ ਨੇ। ਦੇਖੋ, ਆਪ ਖੁਦ ਆਏ ਨੇ, ਤਾਂ ਅਸੀਂ ਉਹਨਾਂ ਦਾ ਮੇਲੇ ਦੀ ਸਾਰੀ ਸਾਡੀ ਪ੍ਰਬੰਧਕ ਟੀਮ ਵੱਲੋਂ ਵੀ ਉਹਨਾਂ ਦਾ ਸਨਮਾਨ ਕੀਤਾ ਗਿਆ ਜੀ।
ਸਰ, ਹੁਣ ਨੈਕਸਟ ਕੀ ਰਹੇਗਾ ਤੁਹਾਡਾ ਮੇਲੇ ਬਾਰੇ?
ਅਗਲਾ ਮੇਲਾ ਕਿੱਥੇ ਹੋਏਗਾ?
ਸਰ, ਅਸੀਂ ਪਲੈਨਿੰਗ ਕਰਾਂਗੇ ਜੀ। ਹਲੇ ਸਾਨੂੰ ਦੇਖੋ ਪਿਛਲਾ ਇੱਕ ਹਫ਼ਤਾ ਹੋ ਗਿਆ ਜੀ, ਤਕਰੀਬਨ ਜਿਹੜੇ ਆਪਣੇ ਪੰਜਾਬ ਦੇ ਸਾਡੇ ਚੀਫ ਸੈਕਟਰੀ ਸਾਹਿਬ ਨੇ, ਉਹਨਾਂ ਦੇ ਥਰੂ ਸਾਨੂੰ ਡਿਪਟੀ ਕਮਿਸ਼ਨਰ ਸਾਹਿਬ ਦੀ ਕਾਲ ਆਈ ਸੀਗੀ ਕਿ ਰਾਜਸਥਾਨ ਗੌਰਮੈਂਟ ਵੀ ਗੰਗਾ ਨਗਰ ਵਿਖੇ ਕਰਵਾਉਣਾ ਚਾਹੁੰਦੀ ਹੈ ਜੀ। ਉਹਨਾਂ ਨੇ ਕਿਹਾ ਕਿ ਗਰੁੱਪ ਸਾਡੇ ਆ ਕੇ ਕਿਸਾਨ ਮੇਲਾ ਲਾਵੇ ਜੀ। ਇੱਦਾਂ ਹੀ ਸਾਨੂੰ ਹਰਿਆਣੇ ਤੋਂ ਵੀ ਇੱਕ ਅੱਜ ਹੀ ਉੱਥੋਂ ਹਰਿਆਣਾ ਸਰਕਾਰ ਨੇ ਸਾਡੇ ਜਿਹੜੇ ਮੇਲੇ ਦੇ ਪ੍ਰਬੰਧਕ ਨੇ ਦੀਪ ਸੰਧੂ ਸਾਹਿਬ, ਇਹਨਾਂ ਨੂੰ ਵੀ ਕਾਲ ਆਈ ਹੈ ਜੀ ਕਿ ਸਾਡੇ ਵੀ ਇੱਥੇ ਇੱਕ ਮੇਲਾ ਇੱਥੇ ਹਰਿਆਣੇ 'ਚ ਵੀ ਲਗਾਇਆ ਜਾਵੇ ਜੀ।